ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਸਬਜ਼ੀ ਮੰਡੀ ਦੇ ਵਿੱਚ। ਦੱਸ ਦਈਏ ਕਿ ਅੱਜ ਬਾਰਿਸ਼ ਹੋਣ ਕਰਕੇ ਮੰਡੀ ਦੇ ਵਿੱਚ ਥੋੜ੍ਹੀ ਜਿਹੀ ਹਫੜਾ ਦਫੜੀ ਹੈ ਜੀ। ਸਭ ਤੋਂ ਪਹਿਲਾਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਜੋ ਆਪਣੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਉਹਨਾਂ ਭੈਣ ਭਰਾਵਾਂ ਦਾ ਬਹੁਤ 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 ਧੰਨਵਾਦ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ। ਦੱਸ ਦਈਏ ਕਿ ਮੰਡੀ ਦੇ ਵਿੱਚ ਸਭ ਕੁਛ ਹੀ ਤੁਹਾਨੂੰ ਪਤਾ ਤੇਜ਼ ਆ, ਕਿ ਜੇ ਸਸਤੇ ਦੀ ਗੱਲ ਕਰੀਏ ਤਾਂ ਸਸਤਾ ਤਾਂ ਬਿਲਕੁਲ ਕੁਛ ਵੀ ਨਹੀਂ, ਤਾਂ ਪੇਠਾ ਹੀ ਆ ਇਕੱਲਾ ਜੋ ਕਿ ਇੱਕੋ ਰੇਟ ਤੇ ਖੜ੍ਹਾ ਜੀ। ਸਾਰੇ ਰੇਟਾਂ ਬਾਰੇ ਜਾਣਕਾਰੀ ਦਿੰਦੇ ਹਾਂ, ਮਾਰ ਲਓ ਇੱਕ ਵਾਰੀ ਮੰਡੀ ਦੇ ਵਿੱਚ ਝਾਤ। ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ, ਕਿਧਰੇ ਕੱਦੂ, ਕਰੇਲੇ, ਪੇਠਾ ਸਭ ਕੁਝ ਪਿਆ ਜੀ, ਕਿਧਰੇ ਟਮਾਟਰ ਪਿਆ, ਖੀਰਾ ਪਿਆ ਜੀ। ਸਭ ਤੋਂ ਪਹਿਲਾਂ ਅੱਜ ਜੇ ਗੱਲ ਕਰਾਂਗੇ ਤਾਂ ਆਪਾਂ ਸਬਜ਼ੀਆਂ ਦੇ ਰੇਟਾਂ ਦੀ ਨਿੰਬੂ ਤੋਂ ਸ਼ੁਰੂ ਕਰਾਂਗੇ ਜੀ। ਜੇ ਗੱਲ ਕਰੀਏ ਨਿੰਬੂ ਦੇ ਰੇਟ ਦੀ, ਨਿੰਬੂ ਦਾ ਰੇਟ 65 ਤੋਂ 70 ਰੁਪਏ ਕਿੱਲੋ ਆ ਜੀ ਅੱਜ। ਅੱਜ ਬਾਰਸ਼ਾਂ ਦੇ ਦਿਨ ਚੱਲਣ ਕਰਕੇ ਘਟਿਆ ਹੋਇਆ ਜੀ। ਜੇਕਰ ਕੱਦੂ ਦੀ ਗੱਲ ਕਰੀਏ ਦੋਸਤੋ, ਕੱਦੂ ਦੇ ਰੇਟ ਵੀ ਥੋੜ੍ਹੇ ਜਿਹੇ ਥੱਲੇ ਨੇ, ਯਾਨੀ ਕਿ 40 ਤੋਂ 45 ਰੁਪਏ ਕਿੱਲੋ ਤੱਕ ਆ ਜੀ। ਅੱਜ ਕੱਦੂ ਦਾ ਰੇਟ ਥੋੜ੍ਹਾ ਜਿਹਾ ਘੱਟ ਆ ਜੀ। ਤੇ ਆਹ ਮੋਟਾ ਕੱਦੂ ਦਾ ਉਸ ਤੋਂ ਵੀ ਰੇਟ ਘੱਟ ਹੁੰਦਾ ਜੀ, ਯਾਨੀ ਕਿ ਇਹ 30 ਕੁ ਰੁਪਏ ਕਿੱਲੋ ਤੱਕ ਆ ਜੀ। ਜੇਕਰ ਦੋਸਤੋ ਪੇਠੇ ਦੀ ਗੱਲ ਕਰਦੇ, ਪੇਠੇ ਦੇ ਰੇਟ ਕਾਫੀ ਦਿਨਾਂ ਤੋਂ ਇੱਥੇ ਹੀ ਨੇ, ਬਸ 10 ਕੁ ਰੁਪਏ ਦੇ ਆਸ-ਪਾਸ ਹੀ ਚੱਲ ਰਹੇ ਨੇ, 10, 11 ਇੱਥੇ ਤੱਕ ਹੀ ਵਿਕ ਰਿਹਾ ਜੀ ਪੇਠਾ। ਪੇਠੇ ਦੇ ਰੇਟ ਸਾਰੀਆਂ ਸਬਜ਼ੀਆਂ ਤੋਂ ਜਾਣੀ ਕਿ ਮੰਦੇ ਨੇ ਜੀ। ਅੱਗੇ ਗੋਭੀ ਦੀ ਗੱਲ ਕਰਾਂਗੇ ਦੋਸਤੋ, ਗੋਭੀ ਦੇ ਰੇਟ ਨੇ ਜਿਹੜੇ ਇਹ ਵੀ 45 ਤੋਂ 50 ਰੁਪਏ ਕਿੱਲੋ ਤੱਕ ਚੱਲ ਰਹੇ ਨੇ ਜੀ। ਗੋਭੀ ਇੱਕ ਨੰਬਰ ਹੈ ਜੀ, ਬਹੁਤ ਸੋਹਣੀ ਗੋਭੀ ਆ ਹਿਮਾਚਲ ਵਾਲੀ ਜੀ, ਚਿੱਟੀ ਗੋਭੀ ਆ ਭਾਜੀ ਇਹ। ਹਾਂਜੀ, ਅੱਗੇ ਗੱਲ ਕਰੀਏ ਅਰਬੀ ਦੀ, ਅਰਬੀ ਦਾ ਰੇਟ ਵੀ ਦੋਸਤੋ 40 ਰੁਪਏ ਕਿੱਲੋ ਤੱਕ ਚੱਲ ਰਿਹਾ ਜੀ ਅੱਜ। ਅਦਰਕ ਦੀ ਗੱਲ ਕਰੀਏ ਦੋਸਤੋ, ਅਦਰਕ ਦੇ ਰੇਟ 200 ਰੁਪਏ ਕਿੱਲੋ ਤੱਕ ਪਹੁੰਚ ਗਏ ਨੇ। ਨਾਲ ਪਈ ਗਠਾਹਰ ਦੀ ਗੱਲ ਕਰਾਂਗੇ ਦੋਸਤੋ, ਗਠਾਹਰ ਦੇ ਰੇਟ ਨੇ ਜਿਹੜੇ ਉਹ ਕਾਫੀ ਜ਼ਿਆਦਾ ਨੇ, ਜਾਣੀ ਕਿ 150 ਰੁਪਏ ਕਿੱਲੋ ਤੱਕ ਨੇ ਜੀ। ਆਹ ਤੁਸੀਂ ਦੇਖ ਰਹੇ ਹੋ ਗਠਾਹਰ ਪਈ ਹੈ ਜੀ, ਇਹਦੇ ਰੇਟ 150 ਰੁਪਏ ਕਿੱਲੋ ਤੱਕ ਨੇ ਦੋਸਤੋ। ਅੱਗੇ ਚੱਲਦੇ ਹਾਂ। ਅੱਗੇ ਬਾਬਾ ਜੀ ਕਹਿੰਦੇ ਸਾਡੀ ਵੀਡੀਓ ਬਣਾ ਦਿਓ, ਮੈਂ ਕਿਹਾ ਬਣਾ ਦਿੰਦੇ ਹਾਂ। ਕਹਿੰਦੇ ਸਾਡੇ ਪਿਆਜ਼ ਤੇ ਆਲੂ ਦੀ ਵੀ ਬਣਾ ਦਿਓ। ਬਾਬਾ ਜੀ ਆਲੂ ਚੱਕਣ ਲੱਗ ਗਏ ਤੇ ਆਪਾਂ ਨੇ ਬਾਬਾ ਜੀ ਦੀ ਵੀਡੀਓ ਬਣਾਈ ਤਾਂ ਬਾਬਾ ਜੀ ਬਹੁਤ ਖੁਸ਼ ਹੋ ਗਏ ਜੀ।
ਦੇਖੋ ਬਾਬਾ ਜੀ ਦੇ ਚਿਹਰੇ ਤੇ ਰੌਣਕ ਵੇਖ ਲਓ। ਅੱਗੇ ਆਪਾਂ ਵੱਧਦੇ ਹਾਂ ਹੋਰ ਸਬਜ਼ੀ ਵੱਲ। ਓਕੇ ਜੀ, ਓਕੇ ਬਾਬਾ ਜੀ। ਤੇ ਗੱਲ ਕਰੀਏ ਦੋਸਤੋ ਅੱਗੇ ਆਪਾਂ ਹਰੀ ਮਿਰਚ ਦੇ, ਹਰੀ ਮਿਰਚ ਦੇ ਰੇਟ ਨੇ ਜਿਹੜੇ ਉਹ 25 ਕੁ ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਹਰੀ ਮਿਰਚ ਦੇ ਰੇਟ 25 ਰੁਪਏ ਕਿਲੋ ਤੱਕ ਰਹੇ ਨੇ। ਟਮਾਟਰ ਦੀ ਗੱਲ ਕਰੀਏ ਤਾਂ ਦੋਸਤੋ ਟਮਾਟਰ ਦੇ ਰੇਟ ਕਾਫੀ ਜ਼ਿਆਦਾ ਨੇ, ਜਾਣੀ ਕਿ ਇੱਕ ਨੰਬਰ ਟਮਾਟਰ ਦਾ ਰੇਟ 40 ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਜਾਣੀ ਕਿ ਰੇਟ ਵਧੇ ਹੋਏ ਨੇ ਜੀ ਕਾਫੀ। ਜੇ ਆਪਾਂ ਇਦੋਂ 15 ਦਿਨ ਗੱਲ ਪਹਿਲਾਂ ਦੀ ਕਰੀਏ ਤਾਂ ਕਾਫੀ ਮੰਦਾ ਸੀ ਟਮਾਟਰ ਦਾ ਰੇਟ। ਚੌਲੇ ਦੀ ਗੱਲ ਕਰੀਏ ਤਾਂ ਦੋਸਤੋ ਚੌਲੇ ਦੇ ਰੇਟ ਵੀ ਬਹੁਤ ਜ਼ਿਆਦਾ ਨੇ, 45 ਤੋਂ 50 ਰੁਪਏ ਕਿਲੋ ਤੱਕ ਵਿਕ ਰਿਹਾ ਜੀ ਚੌਲਾ। ਦੋਸਤੋ ਜਮਾਂ ਬਿਲਕੁਲ ਕੱਚਾ ਚੌਲੇ ਦਾ ਰੇਟ ਹੈ ਜੀ। ਕਰੇਲੇ ਦੀ ਗੱਲ ਕਰੀਏ ਤਾਂ ਦੋਸਤੋ ਕਰੇਲੇ ਦੇ ਰੇਟ ਬਹੁਤ ਘੱਟ ਨੇ, ਬਸ 20 ਕੁ ਰੁਪਏ ਦੇ ਆਸ-ਪਾਸ ਹੀ ਚੱਲ ਰਹੇ ਨੇ ਜੀ। ਪੇਠੇ ਦਾ ਰੇਟ ਤੁਹਾਨੂੰ ਦੱਸਤਾ ਦੋਸਤੋ। ਪਿਆਜ਼ ਦੀ ਗੱਲ ਕਰੀਏ ਤਾਂ ਪਿਆਜ਼ ਦੇ ਰੇਟ ਨੇ ਜਿਹੜੇ ਦੋਸਤੋ 27-28 ਰੁਪਏ ਤੋਂ ਲੈ ਕੇ 37 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਦੋਸਤੋ ਇੱਧਰ ਵੀ ਆਪਾਂ ਮਿਰਚ ਦਾ ਪਤਾ ਕੀਤਾ, ਮਿਰਚ ਦਾ ਰੇਟ 25 ਰੁਪਏ ਕਿਲੋ ਹੈਗਾ ਜੀ। ਇੱਕ ਨੰਬਰ ਸੋਹਣੀ ਮਿਰਚ ਹੈ ਜੀ। ਇਸ ਤੋਂ ਬਾਅਦ ਕਰੇਲਾ ਵੀ ਦਿਖਾ ਦਈਏ ਦੋਸਤੋ। ਚਾਈਨੀਜ਼ ਖੀਰਾ 40 ਤੋਂ 45 ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਕਰੇਲੇ ਦਾ ਰੇਟ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਬਸ 20 ਕੁ ਰੁਪਏ ਦੇ ਆਸ-ਪਾਸ ਹੀ ਚੱਲ ਰਿਹਾ, 18 ਤੋਂ 22 ਰੁਪਏ ਤੱਕ, ਜਾਣੀ ਕਿ ਆਪਾਂ 20 ਰੁਪਏ ਕਹਿ ਸਕਦੇ ਹਾਂ ਜੀ। ਟਮਾਟਰ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਇੱਧਰ ਵੀ ਦੇ ਮਾਰ ਲਈ ਇੱਕ ਵਾਰੀ ਝਾਤ, ਜਾਣੀ ਕਿ 40 ਕੁ ਰੁਪਏ ਕਿਲੋ ਤੱਕ ਜੀ। ਪੇਠਾ ਆ ਵੀ ਜੇ ਤੋਂ ਆਹ ਵਾਲਾ ਦੱਸੀਏ ਤਾਂ ਇਹ ਵੀ 10 ਕੁ ਰੁਪਏ ਕਿਲੋ ਤੱਕ ਹੀ ਚੱਲ ਰਿਹਾ ਜੀ। ਬਸ 10 11, 10 11 ਇੱਥੇ ਤੱਕ ਹੀ ਚੱਲ ਰਹੇ ਨੇ ਜੀ ਪੇਠੇ ਦੇ ਰੇਟ ਨੇ ਜਿਹੜੇ ਕਾਫੀ ਦਿਨਾਂ ਤੋਂ। ਤੇ ਅੱਗੇ ਆਪਾਂ ਗੱਲ ਕਰਾਂਗੇ ਦੋਸਤੋ ਦੇਸੀ ਖੀਰੇ ਦੀ। ਦੇਸੀ ਖੀਰੇ ਦੀ ਗੱਲ ਕਰੀਏ ਤਾਂ ਦੋਸਤੋ ਉਹੀ 20 ਤੋਂ 25 ਰੁਪਏ ਕਿਲੋ ਤੱਕ ਚੱਲ ਰਿਹਾ ਜੀ, ਜਮਾਂ ਬਿਲਕੁਲ ਵਧੀਆ ਖੀਰਾ ਜੀ। ਜੇ ਗੱਲ ਕਰੀਏ ਨਾਲ ਪਏ ਉਧਰ ਬੈਂਗਣ ਦੀ, ਬੈਂਗਣ ਦਾ ਰੇਟ ਆ ਜਿਹੜਾ ਦੋਸਤੋ 30 ਤੋਂ 35 ਰੁਪਏ ਕਿਲੋ ਤੱਕ ਚੱਲ ਰਿਹਾ ਜੀ, ਯਾਨੀ 30 ਤੋਂ 35 ਰੁਪਏ ਕਿਲੋ ਤੱਕ। ਪੇਠਾ ਇੱਧਰ ਵੀ 11 ਕੁ ਰੁਪਏ ਕਿਲੋ ਚੱਲ ਰਿਹਾ ਜੀ, 11 12 ਇੱਥੇ ਹੀ ਚੱਲੀ ਜਾ ਰਿਹਾ ਜੀ। ਜਾਣੀ ਕਿ ਇਹਦਾ ਵੀ ਉਹੀ ਰੇਟ ਹੈ ਜੀ ਬੈਂਗਣ ਦਾ, 30 ਤੋਂ 35 ਰੁਪਏ ਕਿਲੋ। ਅੱਗੇ ਵਧਦੇ ਹਾਂ ਦੋਸਤੋ, ਅੱਗੇ ਗੱਲ ਕਰੀਏ ਤਾਂ ਭਿੰਡੀ ਦੀ ਦੋਸਤੋ, ਭਿੰਡੀ ਦਾ ਰੇਟ ਆ ਜਿਹੜਾ 35 ਕੁ ਰੁਪਏ ਕਿਲੋ ਤੱਕ ਚੱਲ ਰਿਹਾ ਜੀ ਅੱਜ। ਭਿੰਡੀ ਬਹੁਤ ਸੋਹਣੀ ਹੈ, ਕੱਚੀ ਭਿੰਡੀ ਹੈ ਜੀ, ਪੱਕਾ ਦਾਣਾ ਬਿਲਕੁਲ ਨਹੀਂ ਵਿੱਚ ਕੋਈ। ਤਿੰਨੇ ਚਾਰੇ ਢੇਰੀਆਂ ਆਈਆਂ ਇੱਧਰ ਇੱਕ ਸਾਈਡ ਤੇ ਪਈਆਂ ਨੇ, ਦੋ ਤੁਸੀਂ ਦੇਖ ਲਏ, ਤੀਜੀ ਵੀ ਵਿਖਾ ਦਿੰਦੇ ਹੋ, ਮਗਰ ਪਈ ਆ ਵੀਰ ਦੇ। ਗਵਾਰ ਫਲੀ ਦੀ ਗੱਲ ਕਰੀਏ ਤਾਂ ਦੋਸਤੋ ਗਵਾਰ ਇਹਦਾ ਰੇਟ ਆ ਜਿਹੜਾ 50 ਤੋਂ 60 ਰੁਪਏ ਕਿਲੋ ਤੱਕ ਚੱਲ ਰਿਹਾ ਜੀ ਮੰਡੀ ਦੇ ਵਿੱਚ।
ਗਵਾਰੇ ਦਾ ਰੇਟ ਕਾਫੀ ਦਿਨਾਂ ਤੋਂ ਇੱਥੇ ਹੀ ਹੈ ਜੀ। ਗਾਜਰ ਦੀ ਗੱਲ ਕਰੀਏ ਤਾਂ 20 ਕੁ ਰੁਪਏ ਦੇ ਆਸ-ਪਾਸ ਚੱਲ ਰਹੀ ਹੈ ਜੀ, 20, 22, 20, 22 ਰੁਪਏ ਤੱਕ ਵਿਕ ਰਹੀ ਹੈ ਜੀ ਗਾਜਰ। ਦੋਸਤੋ, ਅੱਗੇ ਜੇ ਗੱਲ ਕਰੀਏ ਆਪਾਂ ਗੋਭੀ ਦੀ, ਦੁਬਾਰੇ ਫੇਰ ਇੱਕ ਪਾਸੇ ਬਾਹਰ ਤੇ ਗੱਲ ਕਰੀਏ ਤਾਂ ਇੱਥੇ ਵੀ ਬਾਈ ਜੀ 50 ਰੁਪਏ ਦੱਸ ਰਹੇ ਨੇ ਜੀ, 50 ਤੋਂ 45 ਤੱਕ ਹੀ ਵਿਕ ਰਹੀ ਹੈ ਗੋਭੀ। ਕਾਫੀ ਦਿਨਾਂ ਤੋਂ ਇੱਥੇ ਹੀ ਖੜ੍ਹੇ ਹੋਇਆ ਜੀ ਰੇਟ। ਦੋਸਤੋ, ਗੋਭੀ ਬਹੁਤ ਸੋਹਣੀ ਹੈ, ਚਿੱਟੀ ਗੋਭੀ ਹੈ ਜੀ। ਜੇ ਗੱਲ ਕਰੀਏ ਨਾਲ ਪਈ ਸ਼ਿਮਲਾ ਮਿਰਚ ਦੀ, ਸ਼ਿਮਲਾ ਮਿਰਚ ਦਾ ਰੇਟ ਆ ਦੋਸਤੋ ਜਿਹੜਾ ਇਹ ਕਾਫੀ ਜ਼ਿਆਦਾ ਜੀ, ਯਾਨੀ ਕਿ 60 ਰੁਪਏ ਤੱਕ ਵਿਕ ਰਹੀ ਹੈ ਜੀ ਸ਼ਿਮਲਾ ਮਿਰਚ। ਹਰੇ ਮਟਰ ਦੀ ਗੱਲ ਕਰੀਏ ਤਾਂ ਦੋਸਤੋ, ਹਰੇ ਮਟਰ ਦੇ ਰੇਟ ਕਾਫੀ ਜ਼ਿਆਦਾ ਨੇ, ਯਾਨੀ ਕਿ 180 ਰੁਪਏ ਕਿਲੋ ਤੱਕ ਵਿਕ ਰਿਹਾ ਜੀ ਮਟਰ, ਕਿਉਂਕਿ ਸੀਜ਼ਨ ਆਫ ਕਰਕੇ ਇਹਦੇ ਰੇਟ ਕਾਫੀ ਜ਼ਿਆਦਾ ਹੁੰਦੇ ਨੇ ਜੀ। ਚਿਬੜ ਦੀ ਗੱਲ ਕਰੀਏ ਤਾਂ 35-40 ਰੁਪਏ ਵਿਕ ਰਿਹਾ ਜੀ ਅੱਜ। ਨਾਲ ਪਈ ਲਾਲ ਮਿਰਚ ਦੀ ਗੱਲ ਕਰੀਏ ਦੋਸਤੋ, 25 ਰੁਪਏ ਕਿਲੋ ਵਿਕ ਰਹੀ ਹੈ ਜੀ। ਚਿੱਬੜ ਵੀ ਬਹੁਤ ਸ਼ਾਨਦਾਰ ਆ ਤੇ ਮਿਰਚ ਵੀ ਬਹੁਤ ਸ਼ਾਨਦਾਰ ਹੈ ਜੀ। ਇੱਧਰ ਬਾਬਾ ਜੀ ਆਪਾਂ ਨੂੰ ਕਹਿੰਦੇ, ਸਾਡੀ ਵੀਡੀਓ ਬਣਾ ਦਿਆ ਕਰੋ। ਮੈਂ ਕਿਹਾ ਬਣਾ ਦਿੰਦੇ, ਆਪਣੇ ਨਾਲ ਗੱਲ ਕਰ ਰਹੇ ਸੀ, ਆਪਾਂ ਇਹਨਾਂ ਦੀ ਵੀਡੀਓ ਬਣਾਤੀ ਜੀ। ਤੇ ਉੱਧਰ ਬਾਈ ਨਾਲ ਦੂਸਰੇ ਨਾਲ ਗੱਲੀਂ ਲੱਗ ਰਿਹਾ ਜਿਹੜਾ ਮੇਰੇ ਨਾਲ ਆਉਂਦਾ ਹੁੰਦਾ ਜੀ। ਜੇਕਰ ਦੋਸਤੋ ਨਿੰਬੂ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਿੱਤਾ, ਬਸ 65-70 ਤੱਕ ਹੀ ਚੱਲ ਰਹੇ ਨੇ ਜੀ। ਨਿੰਬੂ ਦੇ ਰੇਟ ਬਾਰਿਸ਼ ਕਰਕੇ ਘਟੇ ਹੋਏ ਨੇ ਜੀ, ਯਾਨੀ ਕਿ ਹੋਰ ਘਟਣ ਦੀ ਸੰਭਾਵਨਾ ਨਿੰਬੂ ਦੇ ਰੇਟ ਦੀ। ਅੱਗੇ ਕੱਦੂ ਦੀ ਗੱਲ ਕਰੀਏ ਤਾਂ ਦੋਸਤੋ, ਕੱਦੂ ਦੇ ਰੇਟ ਤੁਹਾਨੂੰ ਦੱਸ ਦਈਏ 40-45 ਰੁਪਏ ਚੱਲ ਰਹੇ ਨੇ। ਨਾਲ ਪਏ ਬੈਂਗਣ ਦੀ ਗੱਲ ਕਰੀਏ, ਉਹ ਵੀ ਦੋਸਤੋ 35 ਕੁ ਰੁਪਏ ਚੱਲ ਰਹੇ ਨੇ। ਨਾਲ ਹੀ ਜਾਣਕਾਰੀ ਤੋਰੀ ਬਾਰੇ ਵੀ ਦੇ ਦਈਏ ਦੋਸਤੋ, ਤੋਰੀ ਦਾ ਰੇਟ ਆ ਜਿਹੜਾ 45 ਤੋਂ 50 ਰੁਪਏ ਚੱਲ ਰਿਹਾ। ਆਲੂ ਦੀ ਗੱਲ ਕਰਦੇ ਹਾਂ ਦੋਸਤੋ, ਆਲੂ ਦਾ ਗੱਟਾ 950 ਰੁਪਏ ਦਾ ਚੱਲ ਰਿਹਾ ਜੀ। ਬਾਈ ਜੀ ਇੱਧਰ ਵੇਖ ਰਹੇ ਨੇ ਜੋ ਮੇਰੇ ਨਾਲ ਆਉਂਦੇ ਆ, ਤੇ ਆਹ ਆਲੂ ਪਏ ਨੇ ਜੀ। ਪਿਆਜ਼ ਦੀ ਗੱਲ ਕਰੀਏ ਦੋਸਤੋ, ਪਿਆਜ਼ ਦਾ ਰੇਟ ਆ ਜਿਹੜਾ ਤੁਹਾਨੂੰ ਦੱਸ ਦਿੱਤਾ, 27-28 ਤੋਂ ਲੈ ਕੇ 37 ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਇਹ ਪਿਆਜ਼ ਦੇ ਰੇਟ ਕੁਆਲਿਟੀ ਅਨੁਸਾਰ ਹੁੰਦੇ ਨੇ ਜੀ। ਧੰਨਵਾਦ।